ਦੇ ਨਾਲ ਹੀ ਆ। ਸੋ ਇਸ ਵੇਲੇ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਵੀਰ ਪਹੁੰਚੇ ਨੇ ਤੇ ਉਹਨਾਂ ਕੋਲੋਂ ਜਾਣਾਂਗੇ ਵਧਾਈ ਸੰਦੇਸ਼, ਕੀ ਕਹਿਣਾ ਉਹ ਚਾਹੁੰਦੇ ਨੇ। ਸੋ ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਵੀਰ
ਜਨਕ ਰਾਜ ਜੀ। ਔਰ ਸਭ ਸਾ ਦੀਨਾਨਗਰ ਦੀ ਸਾਰੀ ਸੰਗਤ ਨੂੰ ਜੈ ਗੁਰਦੇਵ, ਜੈ ਸ੍ਰੀ ਗੁਰੂ ਰਵਿਦਾਸ। ਦੀਨਾਨਗਰ ਇਲਾਕਾ ਨਿਵਾਸੀਆਂ ਨੂੰ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਪਹਿਲੀ ਵਾਰ ਅਤੇ ਸ੍ਰੀ ਗੁਰੂ ਰਵਿਦਾਸ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਜਿਹੜੀ ਉਹ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਪੂਰਾ ਦੀਨਾਨਗਰ ਹਲਕਾ ਜਿਹੜਾ ਇਹ ਮਨਾ ਰਿਹਾ। ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਸ਼ੋਭਾ ਯਾਤਰਾ ਜਿਹੜੀ ਆ ਲਗਾਤਾਰ ਹਰ ਸਾਲ ਬੜੀਆਂ ਖੁਸ਼ੀਆਂ ਤੇ ਚਾਵਾਂ ਦੇ ਨਾਲ ਜਿਹੜੀ ਉਹ ਕੱਢੀ ਜਾਏਗੀ ਤੇ ਕੱਢਾਂਗੇ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਜੈ ਗੁਰਦੇਵ, ਧੰਨ ਗੁਰਦੇਵ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਪਹੁੰਚੇ ਸਾਡੇ ਮਿਸ਼ਨ ਦੀ ਗਾਇਕ ਜੋ ਹਰ ਵਾਰੀ ਸਤਿਗੁਰੂ ਜੀ ਦੀ ਮਹਿਮਾ ਗਾਉਂਦੇ ਨੇ ਤੇ ਸੁਭਾਸ਼ ਸਰੰਗਲ ਜੀ। ਜਿੰਨੇ ਵੀ ਵੀਰ ਮੇਰੇ ਇਸ ਚੈਨਲ ਨੂੰ ਦੇਖਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋ, ਇਹੋ ਜਿਹੇ ਵੀਰਾਂ ਨੂੰ ਸੱਦਿਆ ਕਰੋ, ਕਿਉਂਕਿ ਜੋ ਸਤਿਗੁਰੂ ਦੀ ਮਹਿਮਾ ਗਾਉਂਦੇ ਨੇ ਉਹਨਾਂ ਨੂੰ ਸੱਦਿਆ ਕਰੋ, ਤੇ ਤਾਂ ਜੋ ਇਹ ਜੋ ਸਾਡੇ ਪਾਠੀ ਸਾਹਿਬਾਨ ਨੇ, ਜੋ ਸਿੰਗਰ ਨੇ, ਉਹ ਤਾਂ ਹੀ ਅੱਗੇ ਵਧ ਸਕਦੇ ਜੇ ਅਸੀਂ ਉਹਨਾਂ ਦਾ ਉਤਸ਼ਾਹ ਵਧਾਵਾਂਗੇ। ਇਹ ਜ਼ਰੂਰੀ ਨਹੀਂ ਕਿ ਤੁਸੀਂ ਲੱਖਾਂ ਰੁਪਇਆ ਖਰਚਣਾ। ਮੈਨੂੰ ਪਤਾ ਭਾਈ ਸਾਹਿਬ ਦਾ ਘੱਟ ਪੈਸੇ ਤੇ ਵੀ ਆ ਜਾਂਦੇ ਨੇ, ਜੋ ਵਧੀਆ ਕੰਮ ਕਰਦੇ ਨੇ। ਮੈਂ ਜਾਣਾਂਗਾ ਭਾਈ ਸੁਭਾਸ਼ ਚੰਦਰ ਜੀ ਸਾਡੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਅੱਜ।
ਜੋ ਬੋਲੇ ਸੋ ਨਿਰਭੈ। ਧੰਨ ਧੰਨ ਸਾਹਿਬੇ ਕਮਾਲ, ਸਾਹਿਬੇ ਆਲਮ, ਭਗਤੀ ਮਾਰਗ ਦੇ ਦਾਤਾ, ਬੇਗਮਪੁਰੇ ਦੇ ਨਿਰਮਾਤਾ, ਜਗਤ ਪਿਤਾਮਾ, ਜਗਤ ਗੁਰੂ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਸਾਡੇ ਸਤਿਕਾਰਯੋਗ ਪਾਠੀ ਸਾਹਿਬਾਨ, ਸਤਿਕਾਰਯੋਗ ਸ਼੍ਰੀ ਦਰਸ਼ਨ ਲਾਲ ਜੀ, ਜੋ ਕਿ ਦਿਨ ਰਾਤ ਸਵਿਤਰੀ ਬਾਈ ਫੂਲੇ ਉਹਨਾਂ ਦੇ ਜੀਵਨ ਨੂੰ ਲੈ ਕੇ ਜੋ ਸੁਸਾਇਟੀ ਬਣੀ ਹੈ, ਸੋ ਬੜੀ ਬੜੀ ਦੂਰ ਜਾ ਕੇ ਸੇਵਾ ਨਿਭਾ ਰਹੇ ਨੇ ਔਰ ਉਹਨਾਂ ਦੇ ਸੰਦੇਸ਼ ਦੇ ਨਾਲ ਸਮੂਹ ਸਾਧ ਸੰਗਤ ਨੂੰ ਜੋੜ ਰਹੇ ਨੇ। ਔਰ ਅੱਜ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੇ ਸੰਬੰਧ ਦੇ ਵਿੱਚ ਜੋ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਪੂਰੇ ਦੀਨਾ ਨਗਰ ਦੇ ਵਿੱਚ ਇਸ ਨਗਰ ਕੀਰਤਨ ਜਿਹੜਾ ਹੈ ਪੂਰੇ ਸ਼ਹਿਰ ਦੇ ਵਿੱਚੋਂ ਦੀ ਘੁੰਮਦਾ ਹੋਇਆ ਗੁਰੂ ਪਿਆਰੀ ਸਾਧ ਸੰਗਤ ਜੀ, ਮੰਡੀ ਦੇ ਵਿੱਚ ਪਹੁੰਚੇਗਾ, ਵਾਂਖਾ ਦੇ ਵਿੱਚ ਪਹੁੰਚੇਗਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਕਰੋ, ਵੱਧ ਚੜ੍ਹ ਕੇ ਹਿੱਸਾ ਪਾਓ ਅਤੇ ਜੋ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਸਾਨੂੰ ਸੰਦੇਸ਼ ਦਿੱਤਾ ਹੈ, ਪੜੋ, ਜੁੜੋ ਤੇ ਸੰਘਰਸ਼, ਬਾਬਾ ਸਾਹਿਬ ਨੇ ਸੰਦੇਸ਼ ਦਿੱਤਾ ਹੈ, ਉਸ ਤੇ ਅਸੀਂ ਅਮਲ ਕਰੀਏ। ਆਪਣੇ ਬੱਚਿਆਂ ਨੂੰ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਪਵਿੱਤਰ ਬਾਣੀ ਤੋਂ ਜਾਣੂ ਕਰਵਾਈਏ, ਉਹਨਾਂ ਦੇ ਜੀਵਨ ਤੋਂ ਜਾਣੂ ਕਰਵਾਈਏ। ਸੋ ਸਾਰੀ ਸੰਗਤ ਨੂੰ ਦਾਸ ਸੁਭਾਸ਼ ਸੰਗਲ ਦੀ ਲੱਖ ਲੱਖ ਵਧਾਈ ਹੋਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਸ਼ਕਤੀ ਅਮਰ ਹੈ, ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸ੍ਰੀ ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਗੁਰੂ ਰਵਿਦਾਸ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ।
ਸੋ ਸਾਰਿਆਂ ਨੂੰ ਹੀ ਦਾਸ Darshanlalpathankot ਵੱਲੋਂ ਧੰਨ ਧੰਨ ਸਾਹਿਬੇ ਕਮਾਲ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਮਾਤਾ ਸਾਵਿਤਰੀ ਬਾਈ ਫੂਲੇ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਜੋ ਲੋੜਵੰਦਾਂ ਦੀ ਸਹਾਇਤਾ ਕਰਦੀ ਆ ਰਹੀ ਆ, ਸੋ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਦੇ ਨਾਲ ਜੁੜੋ ਤੇ ਸਾਡਾ ਜਿਹੜਾ ਚੈਨਲ ਹੈ ਮਾਤਾ ਸਾਵਿਤਰੀ ਬਾਈ ਫੂਲੇ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Darshanlalpathankot, ਸਾਰਿਆਂ ਨੂੰ ਜੈ ਗੁਰਦੇਵ।